ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆ ਗਏ ਜੀ ਇੱਕ ਹੋਰ ਰਿਕਾਰਡ ਲੈ ਕੇ ਆਪਾਂ। ਘੱਟੋ ਘੱਟ 2 ਸਾਲ ਤੋਂ ਰਿਪੀਟਰ ਮੱਝ, 10 ਤੋਂ 12 ਵਾਰੀ ਇਹ ਮਤਲਬ ਬਣ ਚੁੱਕੀ ਆ ਤੇ ਘੱਟੋ ਘੱਟ ਪੰਜ ਛੇ ਵਾਰੀ ਟੀਕਾ ਤੇ ਪੰਜ ਛੇ ਵਾਰੀ ਝੋਟੇ ਕੋਲ ਬਣੀ ਆ ਮੱਝ ਇਹ। ਤੇ ਕਾਫੀ ਮਤਲਬ ਸਮੇਂ ਤੋਂ ਰਿਪੀਟਰ ਸੀ ਇਹ ਤੇ ਵਿਚਾਰੇ ਬਹੁਤ ਹੀ ਖੱਜਲ ਖਰਾਬ ਹੀ ਟਾਈਮ ਤੋਂ ਮਤਲਬ, ਹਨਾ, ਜੇ ਆਪਣੇ ਡਾਕਟਰ ਤਰੀਕੇ ਨਾਲ ਚੱਲੇ ਹੁੰਦੇ, ਵਧੀਆ ਤਰੀਕੇ ਨਾਲ, ਤਾਂ ਅੱਜ ਇਹ ਮੱਝ ਪਹਿਲਾਂ ਤੋਂ ਗੱਭਣ ਹੋਣੀ ਸੀ। ਪਰ ਅੱਜ ਆਪਾਂ ਚੈੱਕ ਕਰਤੀ ਆ, ਕੋਈ 50 ਕੁ ਦਿਨਾਂ ਦੀ ਚੈੱਕ ਕੀਤੀ ਅੱਜ ਮੱਝ ਇਹ, ਤੇ ਚੈੱਕ ਪਾਸ ਨਿਕਲ ਆਈ ਆ। ਤੇ ਨਿੱਕਾ ਜਿਹਾ ਬੱਚਾ, ਮੁੰਡਾ ਵਿਚਾਰਾ ਆਪਣਾ ਛੋਟਾ ਵੀਰ, ਬੜੇ ਸ਼ੌਂਕ ਨਾਲ ਵਿਚਾਰਾ ਕਾਫੀ ਚਿਰ ਤੋਂ ਦੋ ਤਿੰਨ ਇਹਦੇ ਕੋਲ ਜਾਨਵਰ ਆ, ਦੋਵੇਂ ਤਿੰਨੇ ਰਿਪੀਟਰ ਸੀ। ਤੇ ਕਿਸੇ ਨਾ ਕਿਸੇ ਦਾ ਟਾਈਮ ਤੇ ਆ ਹੀ ਜਾਂਦਾ ਹੁੰਦਾ ਵਾ, ਹਨਾ, ਜਿਵੇਂ ਮਰਜ਼ੀ ਆ। 2 ਸਾਲ ਤੋਂ ਹਨਾ ਵਿਚਾਰਾ ਖਰਾਬ ਚੱਲਣ ਡਿਆ ਸੀ, ਤਾਂ ਅਖੀਰ ਉਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਇਹਨਾਂ ਦੀ ਵੀ ਸੁਣੀ ਆ। ਜੇ ਇਹਨਾਂ ਦਾ ਚੰਗਾ ਕਰਨਾ ਤੇ ਇਹਨਾਂ ਦਾ ਵੀ ਕੀਤਾ ਉਹਨੇ। ਮੇਰੇ ਹੱਥੋਂ ਸੇਵਾ ਲੈਣੀ ਸੀ ਤੇ ਮੈਂ ਇਹ ਸੇਵਾ ਕਰਕੇ ਅੱਜ ਰਿਜ਼ਲਟ ਦੇ ਦਿੱਤਾ ਵਾ। ਬਾਕੀ ਛੋਟੇ ਵੀਰ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਜਿੰਨੀ ਕੁ, ਚਲੋ ਬੱਚਾ ਵਿਚਾਰਾ ਪਰ ਫਿਰ ਵੀ ਚੁਸਤ ਆ, ਚਲੋ ਜਿੰਨੀ ਕੁ ਗੱਲ ਕਰੂਗਾ ਵਧੀਆ ਕਰੂਗਾ। ਜਿਸ ਤਰ੍ਹਾਂ ਆਪਣੇ ਵੀਰ ਭਰਾ ਸੰਗਦੇ ਆ, ਵੱਡੇ ਕਈਆਂ ਦੀ ਸਾਰੀ ਸਾਰੀ ਉਮਰ ਹੋ ਗਈ ਆ, ਉਹ ਅਜੇ ਵੀ ਸੰਗਦੇ ਨੇ। ਤੇ ਪਰ ਇਹ ਬੱਚਾ ਮੈਨੂੰ ਲੱਗਦਾ ਕਿ ਸਾਡੇ ਨਾਲ ਗੱਲ ਕਰ ਪਾਊਗਾ, ਕਿਉਂਕਿ ਇਹਦਾ ਪਾਪਾ ਬਾਹਰ ਆ ਤੇ ਵਿਚਾਰਾ ਇਕੱਲਾ ਹੀ ਇਹੋ ਹੀ ਪੱਠੇ ਪੁੱਠੇ ਪਾਉਂਦਾ ਸਕੂਲੋਂ ਆਣ ਕੇ। ਤੇ ਛੋਟਾ ਜਿਹਾ, ਕਿੰਨਵੀਂ ਕਲਾਸ 'ਚ ਪੜ੍ਹਦਾ ਜੇ ਵੀਰ? ਅੱਠਵੀਂ ਕਲਾਸ 'ਚ ਪੜ੍ਹਦਾ ਜੀ ਮੁੰਡਾ, ਛੋਟਾ ਵਾ ਵਿਚਾਰਾ। ਤੇ ਫਿਰ ਵੀ ਚਲੋ ਸ਼ੌਂਕ ਆ ਵਿਚਾਰੇ ਨੂੰ, ਸੇਵਾ ਕਰਦਾ ਪਿਆ ਸੀ ਕਾਫੀ ਟਾਈਮ ਤੋਂ। ਤੇ ਅੱਜ ਸਾਡੇ ਹੱਥੋਂ ਲਿਖੀ ਸੇਵਾ ਆਪਾਂ ਕਰ ਦਿੱਤੀ ਆ, ਚੈੱਕ ਪਾਸ ਕਰਤੀ ਆ। 10 ਤੋਂ 12 ਵਾਰੀ ਕਾਫੀ ਟਾਈਮ ਹੋ ਜਾਂਦਾ ਯਾਰ, 2 ਸਾਲ ਦੀ ਰਿਪੀਟਰ ਹੀ ਫਿਰ ਵੀ ਇਹ। ਤੇ ਪੰਜ ਛੇ ਵਾਰੀ ਝੋਟੇ ਕੋਲ ਲੱਗਣੀ, ਪੰਜ ਛੇ ਟੀਕੇ ਲੱਗਣੇ ਬੜੀ ਵੱਡੀ ਗੱਲ ਹੁੰਦੀ ਆ। ਪਰ ਆਪਾਂ ਆਪਣੇ ਸੀਮਨਾਂ ਤੇ ਗੱਭਣ ਕਰ ਦਿੱਤੀ ਆ। ਤੇ ਕਰਾਂਗੇ ਵੀਰ ਦੇ ਨਾਲ ਵੀ ਗੱਲਬਾਤ ਆਪਾਂ, ਹਨਾ। ਵਾਹਿਗੁਰੂ ਜੀ ਕੀ ਫਤਿਹ। ਲਾਗੇ ਕਰ ਲਿਓ ਕੈਮਰਾ ਮਾੜਾ ਜਿਹਾ। ਇਹ ਆਪਣਾ ਛੋਟਾ ਵੀਰ ਜਿਹਦੀ ਮੱਝ ਆ ਤੇ ਫਾਦਰ ਸਾਹਿਬ ਇਹਨਾਂ ਦੇ ਬਾਹਰ ਨੇ ਤੇ ਕੋਈ ਹੈ ਨਹੀਂ ਹੈ ਘਰ ਦੇ ਵਿੱਚ, ਇਸ ਕਰਕੇ ਮੈਂ ਛੋਟੇ ਵੀਰ ਨੂੰ ਲੈ ਰਿਹਾ ਨਾਲ। ਤੇ ਇਹ ਤੁਹਾਨੂੰ ਦੱਸੂਗਾ ਸਾਰੀ ਗੱਲਬਾਤ ਕਿ ਕਿੰਨੀ ਵਾਰੀ ਮਤਲਬ ਟੀਕੇ ਲੱਗੇ ਨੇ, ਕਿੰਨੀ ਵਾਰੀ ਆਪਾਂ ਝੋਟੇ ਕੋਲ ਕਰਾਈ ਹੈ, ਕਦੋਂ ਦਾ ਵਿਚਾਰਾ ਇਹ ਮਤਲਬ ਹਨਾ ਟਾਈਮ ਖਰਾਬ ਹੋ ਰਿਹਾ, ਪੈਸੇ ਖਰਾਬ ਹੋ ਰਹੇ ਆ, ਤਾਂ ਮੈਂ ਕਿੰਨੀ ਵਾਰੀ ਆਇਆ ਇੱਥੇ, ਹਨਾ, ਸਾਰੀ ਗੱਲਬਾਤ ਦੱਸੂਗਾ ਵੀਰ। ਇਹ ਛੋਟੇ ਵੀਰ, ਕਿੱਦਾਂ ਮਤਲਬ ਦੱਸਣਾ ਵਾ ਆਪਾਂ ਕਿ ਕਿੰਨੀ ਵਾਰੀ ਆਪਾਂ ਬਣਾਈ ਹੈ ਮੱਝ ਇਹ?
ਮੱਝ ਤੇ ਵੀਰ ਜੀ ਡਾਕਟਰ ਵੀ ਹਾਂਜੀ, ਮੱਝ ਸਾਡੀ ਆ ਇੱਕ ਪਹਿਲਣ ਆ ਰਿਪੀਟਰ।
ਉੱਚੀ, ਥੋੜ੍ਹਾ ਜਿਹਾ ਉੱਚੀ। ਹਾਂ, ਦੱਸ, ਦੱਸ ਮੇਰਾ ਵੀਰ ਸਾਰੀ ਗੱਲ।
ਛੇ ਸੱਤ ਵਾਰੀ ਤੇ ਆਪਾਂ ਡਾਕਟਰਾਂ ਕੋਲ ਸੀਮਨ ਰਖਾ ਲਏ ਆ। ਤੇ ਛੇ ਸੱਤ ਵਾਰੀ ਆਪਾਂ ਆਹ ਬੁੱਲ ਕੋਲ ਲਵਾ ਕੇ ਲਿਆਂਦੀ ਆ, ਹੈ ਨਹੀਂ, ਪਰ ਗੱਲ ਜੀ ਨਹੀਂ ਬਣਦੀ। 19 ਦਿਨਾਂ ਬਾਅਦ ਤੇ 21 ਦਿਨਾਂ ਬਾਅਦ ਫੇਰ ਤੋਂ ਬੋਲ ਪੈਂਦੀ।
ਹਾਂ, ਘੱਟੋ ਘੱਟ 2 ਸਾਲ ਦੇ ਕਰੀਬ ਹੋ ਗਈ ਆ ਤੇ ਘੱਟੋ ਘੱਟ ਵੀ 12-13 ਵਾਰੀ ਮਤਲਬ ਬਣ ਚੁੱਕੀ ਆ ਹਨਾ, ਇਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਵੀਰ ਦੱਸ ਰਿਹਾ ਵਾ। ਕਾਫੀ ਟਾਈਮ ਮਤਲਬ ਖਰਾਬ ਹੁੰਦਾ ਵਾ, ਕਾਫੀ ਪੈਸੇ ਖਰਾਬ ਹੁੰਦੇ ਨੇ ਤੇ ਕਾਫੀ ਟਾਈਮ ਤੋਂ। ਮੈਂ ਕਿੰਨੀ ਵਾਰੀ ਆਇਆ ਤੁਹਾਡੇ ਕੋਲ?
ਤੁਸੀਂ ਪਹਿਲਾਂ ਤੇ ਇੱਕ ਵਾਰੀ ਦਵਾਈ ਰੱਖਣ ਆਏ ਜੇ।
ਹਾਂ, ਦਵਾਈ
ਫਿਰ ਟੀਕਾ ਭਰਨ ਆਏ ਜੇ ਤੇ ਹੁਣ ਸਿੱਧਾ ਚੈੱਕ ਕੀਤੀ।
ਹੁਣ ਚੈੱਕ ਕੀਤੀ ਆ। ਅੱਜ ਕਿੰਨੇ ਦਿਨਾਂ ਦੀ ਕਰਤੀ ਚੈੱਕ ਆਪਾਂ?
ਆਪਾਂ 50 ਦਿਨਾਂ ਦੀ ਕਰਤੀ ਆ।
ਅੱਜ 50 ਦਿਨਾਂ ਦੀ ਚੈੱਕ ਕਰਤੀ ਆ ਨਾ। ਤੇ ਕਿੱਦਾਂ ਮੈਨੂੰ ਇਹ ਦੱਸ ਕਿ ਕਿੱਦਾਂ ਆਪਣੇ ਤੇ ਯਕੀਨ ਸੀ ਪਹਿਲੇ ਦਿਨ ਤੋਂ?
ਹਾਂਜੀ, ਮੈਨੂੰ ਤੇ ਹੋਰ ਵੀ ਮੇਰੇ ਯਾਰ ਦੋਸਤ ਸੀ ਤੇ ਉਹਨਾਂ ਨੇ ਦੱਸਿਆ।
ਉੱਚੀ ਬੋਲਣਾ।
ਹਨਾ, ਸਾਡੇ ਲਾਗੇ ਵੀ ਪਾਪੇ, ਪਾਪਾ ਰਾਮ ਸਿੰਘ ਜੀ ਹੁਣੀ, ਇਹਨਾਂ ਨੇ ਦੱਸਿਆ ਕਿ ਉਹਨਾਂ ਦੀ ਵੀ ਰਿਪੀਟਰ ਗਾਈ ਸੀ ਤੇ ਉਹ ਵੀ 2-3 ਸਾਲ ਹੋ ਗਏ ਬਣਦੀ ਨਹੀਂ ਸੀ। ਉਹਨਾਂ ਦੱਸਿਆ ਕਿ ਆਪਾਂ ਵੀ ਢਿੱਲੋਂ ਸਾਹਿਬ ਨੇ ਸਾਡੀ ਮਦਦ ਕੀਤੀ ਤੇ ਉਹਨਾਂ ਨੇ ਕਿਹਾ ਕਿ ਢਿੱਲੋਂ ਸਾਹਿਬ ਨੂੰ ਇੱਕ ਵਾਰੀ ਮੌਕਾ ਦੇ ਕੇ ਵੇਖੋ। ਆਪਾਂ ਫਿਰ ਢਿੱਲੋਂ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਇਹਨੂੰ ਫਿਰ ਦਵਾਈ ਰੱਖਣੀ ਪੈਣੀ ਹੈ। ਇਹਨੂੰ ਫਿਰ ਆਪਾਂ ਦਵਾਈ ਰਖਾ ਕੇ ਤੇ ਫਿਰ ਇਹਨੂੰ ਟੀਕਾ ਭਰਾ ਕੇ ਤੇ ਹੁਣ ਚੈੱਕ ਪਾਸ।
ਚਾਲੂ ਆ ਨਾ ਨਾਲ। ਪਾਊਡਰ ਕਿਹੜਾ ਖਵਾਲਤਾ ਸੀ ਇਹਨੂੰ?
ਹਾਂਜੀ, CRS ਦਾ ਫਿਰ ਖਵਾ ਲਿਆ।
ਆ ਕਿਲੋ 2 ਕਿਲੋ ਪਾਊਡਰ ਖਵਾਲ ਕੇ, ਡੀਵਰਮਿੰਗ ਕਰਵਾ ਕੇ, ਦਵਾਈ ਕਰਕੇ, ਟੀਕੇ ਕੀਤੇ ਤੇ ਅੱਜ ਮੈਂ ਚੈੱਕ ਪਾਸ ਕਰਤੀ ਆ। ਪਹਿਲੇ ਦਿਨ ਤੋਂ ਯਕੀਨ ਸੀ ਮੇਰੇ ਤੇ?
ਹਾਂਜੀ, ਪਹਿਲੇ ਦਿਨ ਤੋਂ ਮੈਨੂੰ ਯਕੀਨ ਆ ਗਿਆ।
ਇਹ ਵੀਰ ਆਪਣਾ ਵੀਡੀਓ ਵੀ ਵੇਂਹਦਾ ਸੀ, ਮਤਲਬ ਮੈਂ ਇਹਨੂੰ ਗਾਹਕ ਨਹੀਂ ਮੰਨਦਾ, ਮੈਂ ਇਹਨੂੰ ਆਪਣਾ ਇੱਕ ਫੈਨ ਵੀ ਸਮਝ ਲਓ ਇੱਕ, ਹਨਾ, ਆਪਣੇ ਵੀਡੀਓ ਪਸੰਦ ਕਰਦੇ ਆ, ਦੇਖਦੇ ਨੇ। ਵੀਡੀਓ ਦੇਖਦਾ ਹੁੰਦਾ ਸੀ ਮੇਰੀਆਂ?
ਹਾਂਜੀ, ਤੁਹਾਡੀਆਂ ਰੋਜ਼ ਵੇਖੀ।
ਕਿਵੇਂ ਦੀਆਂ ਲੱਗਦੀਆਂ ਵੀਡੀਓ?
ਬੜੀਆਂ ਵਧੀਆ।
ਅੱਤ ਹੁੰਦੀ ਆ ਪੂਰੀ ਫਿਰ?
ਹਾਂਜੀ, ਹਾਂਜੀ।
ਤੇ ਫਿਰ ਵੀਡੀਓ ਆਪਾਂ ਵੇਖਨੇ ਸੀ, ਅੱਜ ਆਪਣੀ ਅਸਲ ਚ ਮੱਝ ਬਣ ਗਈ ਆ।
ਹਾਂਜੀ।
ਤੇ ਕਿਵੇਂ ਲੱਗਾ?
ਬਹੁਤ ਵਧੀਆ ਲੱਗਾ।
ਵਧੀਆ ਲੱਗਾ, ਖੁਸ਼ੀ ਹੋਈ ਹੈ ਪੂਰੀ?
ਖੁਸ਼ੀ ਬਹੁਤ।
ਇੱਕ ਚੀਜ਼ ਹੋਰ ਯਾਰ, ਜਿਹੜੇ ਵੀਰ ਭਰਾ ਸੰਗਦੇ ਨੇ ਇਹ ਚੀਜ਼ ਤੋਂ, ਸਾਰੀ ਸਾਰੀ ਉਮਰ ਲੰਘ ਗਈ ਆ, ਬੋਲਦੇ ਸੰਗਦੇ ਕੈਮਰੇ ਦੇ ਅੱਗੇ, ਆ ਵੀਰ ਕੋਲੋਂ ਕੁਝ ਸਿੱਖਣ, ਨਿੱਕੇ ਵੀਰ ਕੋਲੋਂ। ਤੇ ਕਿੰਨੀ ਵਧੀਆ ਗੱਲ ਕੀਤੀ ਆ ਵੀਰ ਨੇ, ਹਨਾ, ਕਿੱਦਾਂ ਅਜੇ ਛੋਟੀ ਜਿਹੀ ਉਮਰ ਆ ਵੀਰ ਦੀ ਇਹਦੀ। ਤੇ ਜਿਹੜੇ ਵੀਰ ਭਰਾ ਹੈਲਪ ਨਹੀਂ ਕਰਦੇ, ਕੈਮਰੇ ਤੋਂ ਭੱਜ ਜਾਂਦੇ ਨੇ, ਬੋਲਦੇ ਨਹੀਂ ਕੁਝ ਵੀ, ਜਦੋਂ ਮੇਰਾ ਟਾਈਮ ਹੁੰਦਾ ਹੈਲਪ ਲੈਣ ਦਾ, ਉਦੋਂ ਭੱਜ ਜਾਂਦੇ ਨੇ। ਤਾਂ ਵੀਰ ਕੋਲੋਂ ਕੁਝ ਸਿੱਖਣ ਤੇ ਹੈਲਪ ਕਰਿਆ ਕਰੋ ਯਾਰ ਕਿਸੇ ਦੀ। ਮਤਲਬ ਜੇ ਆਪਾਂ, ਮੈਂ ਵਧੀਆ ਕੀਤਾ ਇਹਦਾ, ਮੈਂ ਇਹਨਾਂ ਦੇ ਦੁੱਖ 'ਚ ਖੜ੍ਹਾ ਵਾਂ ਯਾਰ, ਮਾੜਾ ਬਹੁਤ ਟਾਈਮ ਤੋਂ ਖਰਾਬ ਸੀ ਵਿਚਾਰੇ, ਤੇ ਅੱਜ ਮੈਂ ਜੇ ਇਹ ਗੱਭਣ ਕਰਤੀ ਆ ਹਨਾ, ਤੇ ਯਾਦ ਕਰੂਗਾ ਵਿਚਾਰਾ ਸਾਰੀ ਜ਼ਿੰਦਗੀ ਮੈਨੂੰ, ਠੀਕ ਆ। ਮੈਂ ਹਮੇਸ਼ਾ ਜਿਹੜੇ ਦੁੱਖਾਂ 'ਚ ਆ, ਮੈਂ ਉਹਨਾਂ ਦੇ ਨਾਲ ਖੜ੍ਹਾ ਵਾਂ, ਮੈਂ ਦੁੱਖ ਸਮਝ ਕੇ ਇਲਾਜ ਕਰਦਾ ਵਾਂ। ਬਹੁਤੇ ਪੈਸੇ ਪੂਸੇ ਵੀ ਨਹੀਂ ਨਾ ਖੜੇ ਮੈਂ?
ਨਹੀਂ, ਨਹੀਂ।
ਇੱਕ ਨਾਰਮਲ ਫੀਸ ਖੜੀ ਹੈ ਨਾ, ਜੋ ਵੀ ਆ।
ਹਾਂਜੀ, ਹਾਂਜੀ।
ਠੀਕ ਹੈ ਨਾ, ਦੱਸਣਾ ਵਾ ਆਪਾਂ।
ਹਾਂਜੀ, ਹਾਂਜੀ।
ਠੀਕ ਹੈ ਨਾ, ਕੋਈ ਆਪਣੀ ਇਹ ਨਹੀਂ ਕਿ ਮਤਲਬ ਇੱਕ ਆਪਣੀ ਹੱਕ ਨਾਲ ਚੱਲੀਦਾ ਵਾ, ਆਪਣੇ ਜੋ ਕੀ ਕਹਿੰਦੇ ਆ ਹਨਾ, ਕਿਰਤ ਕਮਾਈ ਨਾਲ ਚੱਲੀਦਾ ਵਾ। ਉਹ ਧੰਨ ਗੁਰੂ ਰਾਮਦਾਸ ਦਾ ਨਾਮ ਲੈ ਕੇ ਚੱਲੀਦਾ, ਉਹਨੇ ਹੀ ਇਹ ਕਿਰਪਾ ਕੀਤੀ ਆ। ਇਹਨੂੰ ਵਿਚਾਰੇ ਨੂੰ ਮੇਰੇ ਤੇ ਯਕੀਨ ਸੀ, ਪਹਿਲੇ ਦਿਨ ਤੋਂ ਮੇਰੀਆਂ ਵੀਡੀਓ ਦੇਖਦਾ ਸੀ, ਅੱਜ ਮੈਂ ਖੁਦ ਇਹਦੀ ਬਣਾਤੀ ਆ, ਗੱਭਣ ਕਰਤੀ ਆ ਮੱਝ। ਤੇ ਅੱਜ ਹੋਰ ਵੀ ਪਿਆਰ ਵੱਧ ਗਿਆ ਵੀਰ ਲਈ, ਇਹ ਵੀਰ ਦਾ ਮੇਰੇ ਲਈ, ਹਨਾ। ਤੇ ਬਾਕੀ ਹੋਰ ਮੇਰੇ ਬਾਰੇ ਕੀ ਮਤਲਬ ਕਹਿਣਾ ਚਾਹੁੰਦਾ ਕਿ ਕਿਵੇਂ ਕੰਮ ਕਾਰ ਲੱਗਾ?
ਕੀ ਤੁਹਾਡਾ ਕੰਮ ਤੇ
ਦੂਜਿਆਂ ਨਾਲੋਂ ਮੇਰਾ ਕੀ ਫਰਕ ਜਾਪਿਆ?
ਦੂਜੇ ਤੇ ਬਸ ਵੀਰ ਜੀ, ਨਾ ਉਹਨਾਂ ਦੱਸਣਾ ਆਪਾਂ ਕਿਹੜੇ ਬੁੱਲ ਦਾ ਤੁਹਾਨੂੰ ਸੀਮਨ ਮੱਝ ਦੇ ਅੰਦਰ ਰੱਖਿਆ ਵਾ।
ਹਾਂ, ਹਾਂ।
ਤੇ ਨਾ ਇੰਨਾ ਕਿ ਜ਼ਿਆਦਾ ਉਹਨਾਂ ਪਤਾ ਪੁਤਾ ਕੋਈ ਲੱਗਦਾ ਨਹੀਂ ਸੀ, ਬਸ ਟੀਕੇ ਰੱਖ ਕੇ ਤੇ ਪੈਸੇ ਉਹਨਾਂ ਨੇ ਜੇ 200 ਦਾ ਟੀਕਾ, ਉਹਨਾਂ ਅਗਾੜੀ 250 ਰੁਪਈਆ ਲੈ ਕੇ ਤੇ ਗਾਂਹ ਜਾਣਾ। ਤੇ ਇਸ ਤਰ੍ਹਾਂ ਟੀਕੇ ਟੂਕੇ ਰੱਖ ਜਾਣੇ ਤੇ ਚੱਲ ਜਾਣਾ। ਤੇ ਤੁਹਾਡਾ ਤੇ ਮੈਨੂੰ ਇੱਕ ਗੱਲ ਚੰਗੀ ਲੱਗੀ, ਤੁਸੀਂ ਜੇ ਟੀਕਾ ਉਹਦੀ ਦਵਾਈ ਰੱਖੀ, ਫਿਰ ਤੁਸੀਂ ਟੀਕਾ ਵੀ ਦੱਸਿਆ, ਆਹ ਬੁੱਲ ਦਾ ਟੀਕਾ ਹੈ।
ਆਹ ਗੱਲ ਤੁਹਾਡੀ ਮੈਨੂੰ ਬਹੁਤ
ਵੇਖੋ, ਮੈਂ ਨਿੱਕੀ ਨਿੱਕੀ ਚੀਜ਼, ਕਿਉਂਕਿ ਜਿਹੜਾ ਸੱਚਾ ਬੰਦਾ ਹੁੰਦਾ, ਨਿੱਕੀ ਨਿੱਕੀ ਚੀਜ਼ ਨੂੰ ਲੈ ਕੇ ਚੱਲਦਾ ਵਾ। ਤੇ ਬਾਕੀ ਦੂਜੀ ਗੱਲ, ਜਿਹਨੂੰ ਆਪਣੇ ਵੀਰ ਤੇ ਛੋਟੇ ਤੇ ਬੱਚੇ ਤੇ ਨਹੀਂ ਯਕੀਨ, ਉਹਨੂੰ ਆਪਣੇ ਰੱਬ ਤੇ ਵੀ ਯਕੀਨ ਹੈ ਨਹੀਂ ਜੇ, ਜਿਹੜੀ ਸਿੱਧੀ ਗੱਲ ਆ। ਜੇ ਇਹਨਾਂ ਤੇ ਨਹੀਂ ਯਕੀਨ ਹੈਗਾ ਤੇ ਤੁਹਾਨੂੰ ਆਪਣੇ ਰੱਬ ਤੇ ਵੀ ਯਕੀਨ ਹੈ ਨਹੀਂ ਆ, ਠੀਕ ਹੈ ਨਾ? ਕੰਮ ਕੀਤੇ ਆ ਵੀਰ ਜੀ, 2 ਸਾਲ ਤੋਂ ਵਿਚਾਰਾ ਪਰੇਸ਼ਾਨ ਸੀ। ਮੈਂ ਕੁਝ ਨਹੀਂ ਕੀਤਾ, ਸਿਰਫ ਆਪਣੇ ਤਰੀਕੇ ਨਾਲ ਇਹ ਕੰਮ ਕੀਤਾ, ਮੇਰੇ ਤਰੀਕਿਆਂ ਨਾਲ ਇਹ ਰਿਜ਼ਲਟ ਮਿਲਿਆ ਵਾ। ਇਹ 'ਚ ਕੋਈ ਵੱਡੀ ਗੱਲ ਨਹੀਂ ਹੈ ਕਿ ਮੈਂ ਪਤਾ ਨਹੀਂ ਕੀ ਕਰਤਾ ਕੀ ਨਹੀਂ। ਬਾਕੀ ਹਰ ਦੁਖੀ ਨਾਲ ਖੜ੍ਹਾ ਮੈਂ, ਪੰਜਾਬ ਦੇ ਕੋਨੇ-ਕੋਨੇ 'ਚੋਂ ਫੋਨ ਆਉਂਦੇ ਨੇ ਮੈਨੂੰ, ਹਰੇਕ ਦੀ ਹੈਲਪ ਕਰਦਾ ਮੈਂ। ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ ਤੇ ਮੈਂ ਖੜ੍ਹਦੇ ਰਹਿਣਾ ਵਾ, ਕਿਉਂਕਿ ਮੇਰੀ ਸੇਵਾ ਲਾਈ ਆ ਉਹਨੇ, ਮੈਂ ਸੇਵਾ ਕਰਦੇ ਰਹਿਣਾ ਵੀਰੋ, ਠੀਕ ਹੈ ਜੀ। ਬਾਕੀ ਤੁਸੀਂ ਨਿੱਕੇ ਵੀਰ ਦੀ ਗੱਲ ਸੁਣ ਵੀ ਲਈ, ਜਿੰਨੀ ਕੁ ਉਹਨੇ ਕੀਤੀ ਆ, ਬਹੁਤ ਵਧੀਆ ਲੱਗਾ ਵਾ। ਇੱਕ ਹਨਾ, ਜਿਸ ਤਰ੍ਹਾਂ ਬੱਚੇ ਵੀ ਕਈ ਝੱਕ ਜਾਂਦੇ ਨੇ ਇੱਥੇ ਤੇ ਬੁੱਢੇ ਵੀ ਝੱਕੀ ਜਾਂਦੇ ਨੇ, ਪਰ ਇਹਨੇ ਵੀਰ ਨੇ ਜਿੰਨੀ ਕੁ ਵੀ ਗੱਲ ਕੀਤੀ ਆ, ਬਹੁਤ ਵਧੀਆ ਕੀਤੀ ਆ। ਧੰਨਵਾਦ ਕਰਦਾ ਇਹ ਵੀਰ ਦਾ। ਤੇ ਇਹ ਪਤਾ ਨਹੀਂ ਮੇਰਾ ਧੰਨਵਾਦ ਕਰਦਾ ਕਿ ਨਹੀਂ, ਮੈਂ ਇਹਦੀ ਮੱਝ ਗੱਭਣ ਕੀਤੀ ਆ। ਮੇਰਾ ਧੰਨਵਾਦ ਨਹੀਂ ਕਰਨਾ?
ਨਹੀਂ, ਤੁਹਾਡਾ ਧੰਨਵਾਦ ਹੈ ਵੀਰ ਜੀ।
ਹੈਂ?
ਹਾਂਜੀ।
ਤੇ ਬਾਕੀ ਖੁਸ਼ ਆ ਮੇਰਾ ਭਰਾ?
ਹਾਂਜੀ, ਖੁਸ਼ ਤੇ ਪੂਰਾ।
ਪਹਿਲੇ ਦਿਨ ਤੋਂ ਕਹਿ ਤਾ ਸੀ ਨਾ ਮੈਂ ਤੈਨੂੰ?
ਪਹਿਲੇ ਦਿਨ ਤੋਂ ਹੀ ਮੈਂ ਸਮਝ ਲਿਆ, ਮੈਂ ਕਿਹਾ ਮੱਝ ਨਿਕਲ ਆਉਣੀ, ਢਿੱਲੋਂ ਸਾਹਿਬ ਨੇ ਕਿਹਾ।
ਕਿੰਨੇ ਦਿਨਾਂ ਬਾਅਦ ਹੀਟ ਤੇ ਆ ਜਾਂਦੀ ਸੀ?
ਇਹਨੇ ਤੇ 19 ਦਿਨ, 19-21 ਦਿਨਾਂ ਦੇ ਵਿੱਚੋਂ ਹੀਟ ਤੇ ਆ ਜਾਂਦੀ।
19 ਦਿਨਾਂ ਤੇ ਹੀਟ ਤੇ ਆ ਜਾਂਦੀ ਸੀ ਤੇ ਅੱਜ 50 ਦਿਨ ਹੋ ਗਿਆ ਐ ਚੁੱਪ। ਚੁੱਪ ਕਹਿਣ ਦਾ ਮਤਲਬ ਕਿ 12-13 ਮਹੀਨੇ ਹੁਣ ਚੁੱਪ ਹੀ ਰਹੂਗੀ ਇਹ। ਪੱਕੀ ਚੁੱਪ ਕਰਾਤੀ ਆ, ਮਤਲਬ ਉਹਦੀ ਕਿਰਪਾ ਦੇ ਨਾਲ, ਇੰਨੀ ਉਹਦੀ ਕਿਰਪਾ ਵਾ। ਆਪਾਂ ਸਹੀ ਤਰੀਕੇ ਨਾਲ ਚੱਲਾਂਗੇ, ਵਧੀਆ ਤਰੀਕੇ ਨਾਲ ਚੱਲਾਂਗੇ ਤੇ ਕਿਸੇ ਨੂੰ ਰਿਜ਼ਲਟ ਵੀ ਦੇਵਾਂਗੇ। ਜੇ ਕਿਸੇ ਦੇ ਲਈ ਸੋਚਾਂਗੇ, ਫੇਰ ਹੀ ਸਾਡਾ ਚੰਗਾ ਹੋਊਗਾ। ਜੇ ਆਪਾਂ ਚੰਗਾ ਸੋਚਾਂਗੇ, ਚੰਗਾ ਕਰਾਂਗੇ, ਰੱਬ ਸਾਡਾ ਫੇਰ ਹੀ ਸਾਡੇ ਨਾਲ ਆ। ਇਸ ਕਰਕੇ ਮੈਂ ਹਰੇਕ ਦੇ ਨਾਲ ਖੜ੍ਹਦੇ ਰਹਿਣਾ ਵਾ। ਇਹ ਪਿੰਡ ਦੇ ਵਿੱਚ ਅੱਗੇ ਵੀ ਮੈਂ ਦੋ ਤਿੰਨ ਰਿਪੀਟਰਾਂ ਪਾਸ ਕੀਤੀਆਂ ਨੇ ਤੇ ਹੋਰ ਵੀ ਮੇਰੀ ਰੇਂਜ 'ਚ ਜਿਹੜੀਆਂ ਜਿਹੜੀਆਂ ਆਉਂਦੀਆਂ ਗਈਆਂ, ਪਾਸ ਕਰਦੇ ਜਾਣਾ ਵਾ। ਜੇ ਮੈਨੂੰ ਉਹਨੇ ਅੱਗੇ ਵੀ ਗੱਲ ਕੀਤੀ, 100 ਚੋਂ 80 ਬਖਸ਼ੀਆਂ ਮੈਨੂੰ ਉਹਨੇ ਜਿਹੜੀਆਂ ਗੱਭਣ ਹੋਣੀਆਂ ਨੇ, ਤੇ 20 ਇਹੋ ਜਿਹੀਆਂ ਵੀ ਹੁੰਦੀਆਂ ਜਿਨ੍ਹਾਂ ਦਾ ਕੁਝ ਨਹੀਂ ਹੋ ਸਕਦਾ, ਤੇ ਉਹਨਾਂ ਦਾ ਮੈਂ ਵੀ ਨਹੀਂ ਕੁਝ ਕਰ ਸਕਦਾ ਤੇ ਮੇਰਾ ਰੱਬ ਵੀ ਕੁਝ ਨਹੀਂ ਕਰ ਸਕਦਾ, ਠੀਕ ਹੈ ਜੀ। ਇਹਦੀ ਮੱਝ ਉਹਨਾਂ 80ਆਂ ਦੇ ਵਿੱਚ ਗਿਣੀ ਗਈ ਆ, ਆਹ ਵੀਡੀਓ ਬਣ ਰਹੀ ਆ। ਬਾਕੀ ਬਹੁਤ ਬਹੁਤ ਧੰਨਵਾਦ ਹੈ ਨਿੱਕੇ ਵੀਰ ਦਾ, ਹਨਾ, ਤੇ ਸੇਵਾ ਕਰਨੀ ਆ ਮੇਰੇ ਵੀਰ ਨੇ ਹੁਣ ਦੱਬ ਕੇ। ਤੇ ਬਾਕੀ ਉਹਨਾਂ ਨੂੰ ਵੀ ਜਵਾਬ ਹੈ ਜਿਹੜੇ ਮਿਹਣੇ ਮਾਰਦੇ ਨੇ, ਮਖੌਲ ਕਰਦੇ ਨੇ, ਫੰਡਰਾਂ ਬੰਨ੍ਹੀਆਂ ਹੋਆ ਇਹ ਵਾ, ਕੱਖਾਂ ਤੋਂ ਲੱਖਾਂ ਦੀ ਮੱਝ ਬਣਾ ਕੇ ਵੀਰ ਦੇ ਹੱਥ 'ਚ ਦੇ ਦਿੱਤੀ ਆ। ਤੇ ਬਾਕੀ ਉਹਦੀ ਕਿਰਪਾ ਰਵੇ ਹਮੇਸ਼ਾ ਗੁਰੂ ਰਾਮਦਾਸ ਦੀ, ਜਿਹੜਾ ਪਿੱਠ ਨਹੀਂ ਲੱਗਣ ਦਿੰਦਾ। ਤੇ ਇਦਾਂ ਹੀ ਮੈਨੂੰ ਸੇਵਾ ਬਖਸ਼ਦਾ ਰਹੇ ਤੇ ਮੈਂ ਕਰਦਾ ਰਵਾਂ। ਬਾਕੀ ਜਾਂਦੇ ਜਾਂਦੇ ਮਤਲਬ ਹੋਰ ਕੁਝ ਕਹਿਣਾ ਮੇਰੇ ਭਰਾ ਨੇ? ਹੈਂ? ਬਸ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਕ ਸ਼ੇਅਰ ਜ਼ਰੂਰ ਕਰਿਓ, ਵੀਡੀਓ ਚੰਗੀ ਲੱਗੇ ਤਾਂ ਕਮੈਂਟ ਵੀ ਜ਼ਰੂਰ ਕਰਿਓ। ਜਿਹੜੇ ਵੀਰ ਨੂੰ ਮੇਰੇ ਨੂੰ ਲੋੜ ਆ ਗੱਲ ਕਰਨੀ ਆ, ਕਮੈਂਟਾਂ 'ਚ ਨੰਬਰ ਲੈ ਸਕਦਾ ਮੇਰਾ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
8 ਮਿੰਟ ਤੇ 4 ਸਕਿੰਟ।